ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ ਇਲੈਕਟ੍ਰਿਕ ਸਕੂਟਰਾਂ ਦੀ ਬੈਟਰੀ ਦੇ ਬਾਰੇ ਵੀ ਇੱਕ ਵਾਰੀ ਤੁਸੀਂ ਸਕੂਟਰ ਲੈ ਲੈਂਦੇ ਹੋ, ਪੰਜਾਹ ਹਜ਼ਾਰ ਦਾ ਲਿਆ, ਲੱਖ ਰੁਪਏ ਦਾ ਲਿਆ, ਡੇਢ ਲੱਖ ਰੁਪਏ ਦਾ ਲਿਆ, ਇੱਕ ਵਾਰੀ ਪੈਸੇ ਲਾਤੇ, ਪਰ ਤਿੰਨ ਸਾਲ ਬਾਅਦ, ਪੰਜ ਸਾਲ ਬਾਅਦ, ਅੱਠ ਸਾਲ ਬਾਅਦ ਉਹਦੀ ਕਿਤੇ ਨਾ ਕਿਤੇ ਬੈਟਰੀ ਚੇਂਜ ਕਰਾਉਣੀ ਪੈਂਦੀ ਹੈ, ਕਿਉਂਕਿ ਸਕੂਟਰ ਦੇ ਵਿੱਚ ਹੈ ਹੀ ਦੋ ਚੀਜ਼ਾਂ, ਇੱਕ ਤਾਂ ਮੋਟਰ, ਇੱਕ ਬੈਟਰੀ। ਬੈਟਰੀ ਦਾ ਬਹੁਤ ਵੱਡਾ ਖਰਚਾ ਆਉਂਦਾ। ਸੋ ਬੈਟਰੀ ਜਦੋਂ ਤੁਸੀਂ ਚੇਂਜ ਕਰਵਾਓਗੇ, ਉਹਦਾ ਕਿੰਨਾ ਖਰਚਾ ਆਊਗਾ, ਜੇਕਰ ਤੁਸੀਂ ਉਹਦੀ ਵਾਰੰਟੀ ਨੂੰ ਐਕਸਟੈਂਡ ਕਰਵਾਉਣੇ ਆ ਤਾਂ ਕੰਪਨੀ ਤੁਹਾਡੇ ਤੋਂ ਕਿੰਨੇ ਚਾਰਜ ਕਰਦੀ ਹੈ, ਤੇ ਨਾਲ ਨਾਲ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ ਵੀ ਕਿਹੜੇ-ਕਿਹੜੇ ਕਾਰਨਾਂ ਕਰਕੇ ਕੰਪਨੀ ਤੁਹਾਡੀ ਗਾਰੰਟੀ ਨੂੰ ਖਤਮ ਕਰ ਦਿੰਦੀ ਹੈ। ਇਹ ਦੋ ਟੌਪਿਕ ਤੇ ਆਪਾਂ ਗੱਲ ਕਰਾਂਗੇ ਜੀ। ਸੋ ਆਜੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਹੈ, ਸੋ ਵੀਡੀਓ ਨੂੰ ਧਿਆਨ ਨਾਲ ਸੁਣਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਲਾਈਕ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਿਓ ਸਬਸਕ੍ਰਾਈਬ। ਸਕੂਟਰ ਭਾਵੇਂ ਕਿਸੇ ਵੀ ਕੰਪਨੀ ਦਾ ਹੋਵੇ, ਪਰ ਬੈਟਰੀ ਦੀ ਹੈਲਥ ਨੂੰ ਬਚਾਈ ਰੱਖਣ ਲਈ ਨਿਯਮ ਇੱਕੋ ਹੀ ਹੁੰਦੇ ਹਨ। ਜਾਣੇ ਅਣਜਾਣੇ ਵਿੱਚ ਤੁਸੀਂ ਉਹਨਾਂ ਨਿਯਮਾਂ ਦੀ ਉਲੰਘਣਾ ਕਰ ਦਿੰਦੇ ਹੋ ਤੇ ਕੰਪਨੀਆਂ ਨੂੰ ਬਹਾਨਾ ਮਿਲ ਜਾਂਦਾ ਹੈ ਬੈਟਰੀ ਨਾ ਚੇਂਜ ਕਰਨ ਦਾ। ਕੰਪਨੀ ਕਹਿੰਦੀ ਹੈ ਤੁਸੀਂ ਇਹ ਕਰਤਾ, ਤੁਸੀਂ ਉਹ ਕਰਤਾ। ਸੋ ਦੋਸਤੋ, ਨਾ ਤਾਂ ਤੁਸੀਂ ਇਹ ਕਰਨਾ ਤੇ ਨਾ ਤੁਸੀਂ ਕਰਨਾ ਉਹ, ਤੁਸੀਂ ਉਹ ਕਰਨਾ ਜੋ ਮੈਂ ਤੁਹਾਨੂੰ ਦੱਸਾਂਗਾ। ਪਹਿਲੇ ਨੰਬਰ ਤੇ ਤੁਸੀਂ ਧਿਆਨ ਰੱਖਣਾ ਜੀ, ਬੈਟਰੀ ਨੂੰ ਡਰੇਨ ਨਹੀਂ ਹੋਣ ਦੇਣਾ, ਬਿਲਕੁਲ ਜ਼ੀਰੋ ਤੇ ਨਹੀਂ ਲੈ ਕੇ ਆਉਣਾ ਕਦੇ ਵੀ। ਬੈਟਰੀ ਨੂੰ ਵੀਹ ਪਰਸੈਂਟ ਤੋਂ ਥੱਲੇ ਨਹੀਂ ਲੈ ਕੇ ਜਾਣਾ ਤੇ ਅੱਸੀ ਪਰਸੈਂਟ ਤੋਂ ਕਦੇ ਉੱਪਰ ਚਾਰਜ ਨਹੀਂ ਕਰਨੀ। ਸੋ ਵਿਚਲਾ ਗੈਪ ਮੇਨਟੇਨ ਕਰਕੇ ਰੱਖਣਾ ਜੀ। ਕਦੇ ਵੀ ਸਕੂਟਰ ਦਾ ਹੌਰਨ ਚੇਂਜ ਨਹੀਂ ਕਰਨਾ। ਇਹ ਨਹੀਂ ਕਰਨਾ ਵੀ ਕਿਤੇ ਉਹਨੂੰ ਚੇਂਜ ਕਰ ਦਿਓ ਤੇ ਵੱਡਾ ਲਵਾ ਲਓ ਜਾਂ ਛੋਟਾ ਲਵਾ ਲਓ। ਸਕੂਟਰ ਦੀ ਲਾਈਟ ਕਦੇ ਵੀ ਚੇਂਜ ਨਹੀਂ ਕਰਨੀ, ਬਸ ਜਿਹੜੀ ਨਾਲ ਦਿੱਤੀ ਹੈ ਠੀਕ ਹੈ, ਖਰਾਬ ਹੋ ਜਾਂਦੀ ਹੈ ਤਾਂ ਉਹਨਾਂ ਤੋਂ ਹੀ ਪਵਾ ਕੇ ਲੈ ਕੇ ਆਓ। ਕੋਈ ਐਕਸਟਰਾ ਫੌਗ ਲੈਂਪ ਨਹੀਂ ਲਵਾਉਣਾ ਜੀ ਤੁਸੀਂ ਆਪਦੇ ਸਕੂਟਰ ਤੇ। ਨਾ ਤੁਸੀਂ ਆਪਣੇ ਸਕੂਟਰ ਦੇ ਕੋਈ ਸਾਊਂਡ ਵਾਲਾ ਸਪੀਕਰ ਲਾਉਣਾ ਤੇ ਨਾ ਸਪੀਕਰ ਵਾਲੀ ਕੋਈ ਤਾਰ ਵਗੈਰਾ। ਚਾਰਜਰ ਉਹ ਵਰਤੋ ਜੋ ਕੰਪਨੀ ਨੇ ਨਾਲ ਦਿੱਤਾ ਹੋਇਆ। ਫਾਸਟ ਚਾਰਜ ਨੂੰ ਤਾਂ ਹੀ ਕੰਸੀਡਰ ਕਰੋ ਜੇਕਰ ਤੁਹਾਨੂੰ ਕੰਪਨੀ ਨੇ ਕਿਹਾ ਫਾਸਟ ਚਾਰਜ ਕਰਨ ਲਈ, ਅਦਰਵਾਈਜ਼ ਉਹਨੂੰ ਅਵੋਇਡ ਕਰੋ, ਜਿਹੜਾ ਉਹਦੇ ਨਾਲ ਮਿਲਿਆ ਉਸੇ ਨੂੰ ਹੀ ਯੂਜ਼ ਕਰੋ। ਸੋ ਇਹ ਸੀ ਜੀ ਉਹ ਪੁਆਇੰਟ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ। ਪਰ ਕੁਝ ਕੁ ਪੁਆਇੰਟ ਇਹੋ ਜਿਹੇ ਨੇ ਜਿਨ੍ਹਾਂ ਦੀ ਕੰਪਨੀ ਆਪਾਂ ਨੂੰ claim ਦਿੰਦੀ ਨਹੀਂ, ਜਿਵੇਂ ਕਿ ਕੋਈ ਅੱਗ ਲੱਗ ਜਾਂਦੀ ਹੈ ਜਾਂ ਆਪਣੀ ਬੈਟਰੀ ਟੁੱਟ ਜਾਂਦੀ ਹੈ ਜਾਂ ਕਿਤੇ ਆਪਣੀ ਕੋਈ ਚੋਰੀ ਹੋ ਜਾਂਦੀ ਹੈ ਬੈਟਰੀ, ਜਾਂ ਤੁਹਾਡੀ ਸਕੂਟਰੀ ਕਿਸੇ ਫਲੱਡ ਦੇ ਵਿੱਚ, ਹੜ੍ਹ ਦੇ ਵਿੱਚ ਕਿਤੇ ਰੁੜ ਜਾਂਦੀ ਹੈ, ਤਾਂ ਵੀ ਕੰਪਨੀ claim ਨਹੀਂ ਦਿੰਦੀ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ? ਉਹਦੇ ਵਾਸਤੇ ਇੰਸ਼ੋਰੈਂਸ ਕਰਵਾ ਸਕਦੇ ਹੋ। ਸੋ ਇੰਸ਼ੋਰੈਂਸ ਦੇ ਰਿਗਾਰਡਿੰਗ ਵੀ ਆਪਣੇ ਚੈਨਲ ਤੇ ਵੀਡੀਓ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ।
ਇਲੈਕਟ੍ਰਿਕ ਸਕੂਟਰਾਂ ਦੇ ਵਿੱਚ ਮੈਂ ਪੰਜ ਟੌਪ ਦੇ ਸਕੂਟਰ ਚੱਕੇ ਆ ਜੀ। ਪਹਿਲੇ ਨੰਬਰ ਤੇ ਮੈਂ ਚੱਕਿਆ ਜੀ T V S I cube. ਇਹਦੀ ਬੈਟਰੀ ਦੀ ਵਾਰੰਟੀ ਹੈ ਜਿਹੜੀ ਤਿੰਨ ਸਾਲ ਜਾਂ ਪੰਜਾਹ ਹਜ਼ਾਰ ਕਿਲੋਮੀਟਰ ਦੇ ਨਾਲ ਆਉਂਦੀ ਹੈ ਜਦੋਂ ਤੁਹਾਨੂੰ ਸ਼ੁਰੂ 'ਚ ਨਵਾਂ ਸਕੂਟਰ ਲੈਂਦੇ ਹੋ। ਜੇਕਰ ਤੁਸੀਂ ਐਕਸਟੈਂਡ ਕਰਾਉਣੀ ਹੋਵੇ ਤਾਂ ਸੱਤ ਹਜ਼ਾਰ ਇੱਕ ਸੌ ਪਝੱਤਰ ਰੁਪਏ ਦੇ ਕੇ ਪੰਜ ਸਾਲ ਜਾਂ ਸੱਤਰ ਹਜ਼ਾਰ ਕਰ ਸਕਦੇ ਹੋ। ਜੇਕਰ ਤੁਹਾਨੂੰ ਆਪਦੇ ਕੋਲੋਂ ਪੈਸੇ ਦੇ ਕੇ ਬੈਟਰੀ ਚੇਂਜ ਕਰਨੀ ਪਵੇ ਤਾਂ ਤੁਹਾਡਾ ਲੱਗੇਗਾ ਜੀ ਨੱਬੇ ਹਜ਼ਾਰ ਰੁਪਈਆ। ਤੇ ਆਉਂਦਾ ਜੀ bajaj ਚੇਤਕ। bajaj ਚੇਤਕ ਤਿੰਨ ਸਾਲ ਜਾਂ ਪੰਜਾਹ ਹਜ਼ਾਰ ਕਿਲੋਮੀਟਰ ਵਾਰੰਟੀ ਆਫਰ ਕਰਦਾ ਤੁਹਾਨੂੰ ਨਵੇਂ ਸਕੂਟਰ ਨਾਲ। ਜੇਕਰ ਤੁਸੀਂ ਛੇ ਹਜ਼ਾਰ ਰੁਪਈਆ ਐਕਸਟਰਾ ਪੇ ਕਰਦੇ ਹੋ ਤਾਂ ਐਕਸਟੈਂਡ ਹੋ ਜਾਏਗੀ ਤੁਹਾਡੀ ਵਾਰੰਟੀ ਪੰਜ ਸਾਲ ਜਾਂ ਸੱਤਰ ਹਜ਼ਾਰ ਕਿਲੋਮੀਟਰ। ਜੇਕਰ ਬੈਟਰੀ ਤੁਹਾਨੂੰ ਚੇਂਜ ਕਰਾਉਣੀ ਪਵੇ ਆਪਣੇ ਕੋਲੋਂ ਤਾਂ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਰੁਪਈਆ ਲੱਗੇਗਾ। ਤੀਜੇ ਨੰਬਰ ਤੇ ਆਉਂਦੀ ਹੈ ਜੀ ਹੀਰੋ ਵੀਡਾ। ਹੀਰੋ ਵੀਡਾ ਦੇ ਨਾਲ ਤੁਹਾਨੂੰ ਤਿੰਨ ਸਾਲ ਜਾਂ ਪੰਜਾਹ ਹਜ਼ਾਰ ਕਿਲੋਮੀਟਰ ਦੀ ਗਾਰੰਟੀ ਆਉਂਦੀ ਹੈ ਜੀ ਸਕੂਟਰ ਦੇ ਨਾਲ। ਜੇਕਰ ਤੁਸੀਂ ਪੰਦਰਾਂ ਹਜ਼ਾਰ ਪੰਜ ਸੌ ਐਕਸਟਰਾ ਪੇ ਕਰਦੇ ਹੋ ਤਾਂ ਪੰਜ ਸਾਲ ਜਾਂ ਸੱਠ ਹਜ਼ਾਰ ਕਿਲੋਮੀਟਰ ਤੱਕ ਦੀ ਤੁਹਾਡੀ ਵਾਰੰਟੀ ਐਕਸਟੈਂਡ ਹੋ ਜਾਂਦੀ ਹੈ। ਆਪਣੀ ਪਾਕਟ ਦੇ ਵਿੱਚੋਂ ਜੇਕਰ ਤੁਹਾਨੂੰ ਬੈਟਰੀ ਚੇਂਜ ਕਰਵਾਉਣੀ ਪਵੇ, ਤੁਸੀਂ ਕਿਤੇ ਲਾਪਰਵਾਹੀ ਕਰ ਜਾਂਦੇ ਹੋ, ਤੁਹਾਨੂੰ ਕੰਪਨੀ ਵਾਰੰਟੀ ਨਹੀਂ ਦਿੰਦੀ, ਤਾਂ ਸੱਠ ਹਜ਼ਾਰ ਰੁਪਈਏ ਤੋਂ ਲੈ ਕੇ ਅੱਸੀ ਹਜ਼ਾਰ ਰੁਪਈਆ ਤੁਹਾਨੂੰ ਬੈਟਰੀ ਚੇਂਜ ਕਰਵਾਉਣ ਦੀ ਕੋਸਟ ਲੱਗੇਗੀ ਜੀ। ਚੌਥੇ ਨੰਬਰ ਤੇ ਆਉਂਦੀ ਹੈ ਜੀ ਐਥਰ। ਮੇਰੀ ਨਜ਼ਰ 'ਚ ਸਭ ਤੋਂ ਬੈਸਟ ਵਾਰੰਟੀ ਦੇਣ ਵਾਲੀ ਕੰਪਨੀ। ਬਾਕੀ ਕੰਪਨੀਆਂ ਬੜੀ ਗੁੰਝਲਦਾਰ ਜਿਹੀ ਵਾਰੰਟੀ ਦੇ ਕੇ ਰੱਖਦੀਆਂ, ਪਰ ਇੱਥੇ ਸੀਸੇ ਵਾਂਗੂ ਸਾਫ਼ ਕੀਤਾ ਹੈ ਜੀ। ਕੀ ਕਿਹਾ ਕੰਪਨੀ ਨੇ? ਤਿੰਨ ਸਾਲ ਜਾਂ ਤੀਹ ਹਜ਼ਾਰ ਕਿਲੋਮੀਟਰ ਸ਼ੁਰੂ 'ਚ ਸਕੂਟਰ ਦੇ ਨਾਲ ਵਾਰੰਟੀ ਆਉਂਦੀ ਹੈ ਜੀ। ਜੇਕਰ ਤੁਸੀਂ ਪੰਜ ਹਜ਼ਾਰ ਦੀ ਮਾਮੂਲੀ ਅਮਾਉਂਟ ਦੇ ਕੇ ਐਕਸਟੈਂਡ ਕਰਵਾ ਲੈਂਦੇ ਹੋ ਤਾਂ ਅੱਠ ਸਾਲ ਜਾਂ ਅੱਸੀ ਹਜ਼ਾਰ ਕਿਲੋਮੀਟਰ ਐਕਸਟੈਂਡ ਹੋ ਜਾਂਦੀ ਹੈ ਜੀ। ਬਾਕੀ ਕੰਪਨੀ ਨੇ ਆਪਦੀ ਬੈਟਰੀ ਦਾ ਨਾਮ ਹੀ ਰੱਖਿਆ ਅੱਠ ਸੱਤਰ। ਜੇਕਰ ਤੁਹਾਨੂੰ ਬੈਟਰੀ ਆਪਣੇ ਪਾਕਟ ਦੇ ਵਿੱਚੋਂ ਚੇਂਜ ਕਰਵਾਉਣੀ ਪੈਂਦੀ ਹੈ ਤਾਂ ਤੁਹਾਡੀ ਕੋਸਟ ਆਏਗੀ ਸੱਠ ਹਜ਼ਾਰ ਤੋਂ ਲੈ ਕੇ ਤੇ ਅੱਸੀ ਹਜ਼ਾਰ ਰੁਪਈਆ। ਪੰਜਵੇਂ ਨੰਬਰ ਤੇ ਆਉਂਦਾ ਜੀ ਇੰਡੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਸਕੂਟਰ ola। ਸ਼ਾਇਦ ਇਹਦੀ ਬੈਟਰੀ ਦਾ ਰੇਟ ਘੱਟ ਹੋਣ ਕਰਕੇ ਇਹ ਸਭ ਤੋਂ ਜ਼ਿਆਦਾ ਵਿਕਦਾ ਹੈ। ਇਹ ਤਿੰਨ ਸਾਲ ਤੇ ਪੰਜਾਹ ਹਜ਼ਾਰ ਕਿਲੋਮੀਟਰ ਆਪਣੇ ਨਾਲ ਵਾਰੰਟੀ ਲੈ ਕੇ ਆਉਂਦਾ ਜੀ। ਸਿਰਫ ਤੇ ਸਿਰਫ ਤੇਰਾਂ ਹਜ਼ਾਰ ਰੁਪਈਆ ਪੇ ਕਰਕੇ ਤੁਸੀਂ ਅੱਠ ਸਾਲ ਜਾਂ ਅੱਸੀ ਹਜ਼ਾਰ ਕਿਲੋਮੀਟਰ ਇਹਦੀ ਵਾਰੰਟੀ ਐਕਸਟੈਂਡ ਕਰਵਾ ਸਕਦੇ ਹੋ। ਤੇ ਜੇਕਰ ਤੁਹਾਨੂੰ ਇਹਦੀ ਬੈਟਰੀ ਚੇਂਜ ਕਰਨੀ ਪਵੇ ਤਾਂ ਸਾਰੇ ਸਕੂਟਰਾਂ ਨਾਲੋਂ ਘੱਟ ਕੋਸਟ ਆਵੇਗੀ ਜੀ। ਸੱਠ ਹਜ਼ਾਰ ਤੋਂ ਲੈ ਕੇ ਤੇ ਸੱਤਰ ਹਜ਼ਾਰ ਰੁਪਈਆ ਪੇ ਕਰਕੇ ਤੁਸੀਂ ਆਪਦੀ ਬੈਟਰੀ ਲੈ ਸਕਦੇ ਹੋ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਲਾਈਕ ਜ਼ਰੂਰ ਕਰਿਓ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਕਿਸੇ ਇਨਫੋਰਮੇਸ਼ਨ ਵਾਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।